ਪਿੰਡ ਘਨਾਰੂ ਜੀ, ਪਿੰਡ ਘਨਾਰੂ ਅਸੀਂ ਪੂਰੇ ਪਿੰਡ ਦਾ ਸਿਮਨ ਦਾ ਘਨਾਰੂ ਕੱਟ ਕੀਤਾ ਸੀ। ਪਿੰਡ ਦੇ ਮੋਹਤਬਰ ਬੰਦੇ, ਪਿੰਡ ਦੀ ਪੰਚਾਇਤ, ਪਹਿਲੇ ਮੌਜੂਦਾ ਪੰਚਾਇਤ, ਪਿੰਡ ਦੇ ਵਾਸੀ ਜੋ ਸਾਡੇ ਪ੍ਰਧਾਨ ਦੀ ਮਦਦ ਨਾਲ ਜੀ ਹੈ, ਇਹ ਸਾਰੇ ਸਰਬਸੰਮਤੀ ਨਾਲ ਪੰਚਾਇਤ ਚੁਣੀ ਹੈ ਜੀ। ਪਿੰਡ ਦੀ ਬਿਹਤਰੀ ਵਾਸਤੇ ਪਿੰਡ ਦੀ ਜੋ ਵੀ ਆਪਾਂ ਵੱਧ ਤੋਂ ਵੱਧ ਪਿੰਡ ਦਾ ਬਿਹਤਰੀ ਕਰ ਸਕਦੇ ਹਾਂ।
ਚੁਣੇ ਗਏ ਆ?
ਮੈਂ ਨਾਲ ਰਘਵੀਰ ਸਿੰਘ ਹੈ ਜੀ ਤੇ ਨਾਲ ਪੈਂਚ ਜਸਵਿੰਦਰ ਸਿੰਘ ਹੈ ਜੀ, ਪੈਂਚ ਗੁਰਬਖਸ਼ ਸਿੰਘ ਹੈ, ਪੈਂਚ ਜ- ਤੇ ਜਸਵਿੰਦਰ ਸਿੰਘ ਤੇ ਆਪਣੀ ਲੇਡੀ ਨਰਿੰਦਰ ਕੁਮਾਰ ਪੈਂਚ ਜੀ, ਲੇਡੀ ਪੈਂਚ ਹੈ ਪੂਨਮ ਦੇਵੀ ਤੇ ਬਬਲੀ ਦੇਵੀ। ਪਿੰਡ ਦੇ ਵਿਕਾਸ ਵਿੱਚ ਪਹਿਲਾਂ ਵੀ ਅਸੀਂ ਰਹੇ ਆ ਦਸ ਸਾਲ ਤੋਂ ਸਰਪੰਚ ਜੀ, ਜਿੰਨਾ ਵੱਧ ਤੋਂ ਵੱਧ ਕੀਤਾ ਹੈ ਬਿਹਤਰੀ ਨਾਲ ਪਿੰਡ ਦੇ ਸਹਿਯੋਗ ਨਾਲ ਕੀਤਾ। ਹੁਣ ਵੀ ਇਸ ਤਰ੍ਹਾਂ ਵੱਧ ਤੋਂ ਵੱਧ ਆਪਾਂ ਪਿੰਡ ਦੇ ਲੜਾਈ ਜਦੋਂ ਉੱਠ ਕੇ ਵੱਧ ਤੋਂ ਵੱਧ ਪਿੰਡ ਦੀ ਤਰੱਕੀ ਵਾਸਤੇ ਕੰਮ ਕਰਾਂਗੇ। ਮੈਂ ਬਾਕੀ ਵੀ ਆਪਣੇ ਬਲਾਕ ਅਨੰਦਪੁਰ ਸਾਹਿਬ ਦੇ ਅਨੰਦਪੁਰ ਸਾਹਿਬ ਦੇ ਜਿੰਨੇ ਪਿੰਡ ਵਾਸੀ ਹੈ, ਜਿੰਨੇ ਵੀ ਹੋਰ ਪੰਚਾਇਤਾਂ ਹੈ, ਵੱਧ ਤੋਂ ਵੱਧ ਬੈਠ ਕੇ ਸਰਬਸੰਮਤੀ ਨਾਲ ਪੰਚਾਇਤਾਂ ਚ ਮੈਂ ਅਪੀਲ ਕਰੂੰ ਕਿ ਵੱਧ ਤੋਂ ਵੱਧ ਸਰਬਸੰਮਤੀ ਨਾਲ ਪੰਚਾਇਤਾਂ ਚੁਣਨ, ਪਿੰਡ ਦਾ ਭਾਈਚਾਰਾ ਬਣਿਆ ਰਹਿੰਦਾ ਜੀ।
ਇਹਨਾਂ ਨੂੰ ਇਹੀ ਅਪੀਲ ਕਰੂੰਗਾ ਵੀ ਸਾਰੇ ਸਰਪੰਚ ਸਾਹਿਬ ਨੂੰ ਤੇ ਪੰਚਾਂ ਨੂੰ ਵੀ ਬੜੇ ਪਿਆਰ ਨਾਲ ਆਪਣੀ ਪੰਚਾਇਤ ਚਲਾਉਣੀ ਤੇ ਵੱਧ ਤੋਂ ਵੱਧ ਆਪਣੇ ਪਿੰਡ ਦੇ ਕੰਮਾਂ ਕਾਰਾਂ ਦੇ ਵੱਧ ਤੋਂ ਵੱਧ ਸਹਿਯੋਗ ਨਾਲ ਵੱਧ ਤੋਂ ਵੱਧ ਕੰਮ ਕਰਨ ਦੀ ਕੋਸ਼ਿਸ਼ ਕਰਨਾ।
ਤੇ ਫੈਸਲਾ ਹੈਗਾ?
ਹਾਂਜੀ, ਇਹ ਸਾਡੇ ਪਿੰਡ ਦੇ ਬਹੁਤ ਹੀ ਸ਼ਲਾਘਾਯੋਗ ਅ, ਕੰਮ ਕੀਤਾ ਇਹਨਾਂ ਨੇ। ਮੈਂ ਤਾਂ ਹੋਰ ਪਿੰਡਾਂ ਨੂੰ ਵੀ ਇਹੀ ਅਪੀਲ ਕਰੂੰਗਾ ਵੀ ਵੱਧ ਤੋਂ ਵੱਧ ਸਰਬਸੰਮਤੀ ਨਾਲ ਪੰਚਾਇਤਾਂ ਬਣਨ ਤੇ ਪਿੰਡ ਦੀ ਜੋ ਵੀ ਲੜਾਈ ਝਗੜੇ ਇਹ ਖਤਮ ਹੋਣ ਤੇ ਪਿਆਰ ਨਾਲ ਜੋ ਵੀ ਪਿੰਡ ਦੀ ਡਿਵੈਲਪਮੈਂਟ ਹੋਵੇ, ਉਹ ਤੋਂ ਵੱਧ ਤੋਂ ਵੱਧ ਯਾਨੀ ਕਿ ਹਿੱਸਾ ਅ, ਵੱਧ ਤੋਂ ਵੱਧ।